ਅੱਜ ਇੱਕ ਵਾਰ ਮੁੜ ਤੋਂ ਇੱਕ ਅਜਿਹੀ ਖਬਰ, ਇੱਕ ਅਜਿਹਾ ਖੁਲਾਸਾ ਲੈ ਕੇ ਹਾਜ਼ਰ ਹੋਇਆ ਜੋ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਨੂੰ ਕਟਘਰੇ ਦੇ ਵਿੱਚ ਖੜਾ ਕਰਦਾ ਹੈ, ਜਾਂ ਇਉਂ ਕਹਿ ਲਈਏ ਕਿ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਨੂੰ ਕਟਘਰੇ ਦੇ ਵਿੱਚ ਖੜਾ ਕਰਦਾ ਹੈ, ਕਿਉਂਕਿ ਇਸ ਸਰਕਾਰ ਨੂੰ ਵਾਰ-ਵਾਰ ਯੂ ਟਰਨ ਵਾਲੀ ਸਰਕਾਰ ਤਾਂ ਕਿਹਾ ਹੀ ਗਿਆ ਤੇ ਹੁਣ ਇੱਕ ਵਾਰ ਮੁੜ ਤੋਂ ਇੱਕ ਬਿਆਨ ਜਿਸ ਨੂੰ ਲੈ ਕੇ ਕੰਟਰੋਵਰਸੀ ਹੁੰਦੀ ਨਜ਼ਰ ਆ ਰਹੀ ਹੈ। ਬੀਤੇ ਦਿਨਾਂ ਦੇ ਵਿੱਚ ਦਸ ਹਜ਼ਾਰ ਪੰਜਾਬ ਪੁਲਿਸ ਦੇ ਜਿਹੜੇ ਕਾਮੇ ਨੇ ਉਹਨਾਂ ਦੇ ਤਬਾਦਲੇ ਕੀਤੇ ਗਏ, ਇੱਕ ਥਾਂ ਤੋਂ ਦੂਜੀ ਥਾਂ ਸ਼ਿਫਟ ਕੀਤਾ ਗਿਆ, ਜਿਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ ਸੀ ਤੇ ਸੀਐਮ ਮਾਨ ਨੇ ਪੰਜਾਬ ਦੇ DGP ਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਦਸ ਹਜ਼ਾਰ ਪੁਲਿਸ ਵਾਲਾ ਅਸੀਂ ਇਸ ਕਰਕੇ ਬਦਲੀ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਜੋ ਨਸ਼ੇ ਦਾ ਰੈਕਟ ਹੈ, ਕਿਤੇ ਨਾ ਕਿਤੇ ਉਸ ਦੇ ਵਿੱਚ ਕੁਝ ਕੁ ਪੁਲਿਸ ਵਾਲਿਆਂ ਦੀ ਸ਼ਮੂਲੀਅਤ ਦੀ ਗੱਲ ਸਾਹਮਣੇ ਆਉਂਦੀ ਸੀ, ਜਾਂ ਕਹਿ ਲਈਏ ਉਹਨਾਂ ਦੀ ਕਾਰਵਾਈਆਂ 'ਚ ਕਮੀ ਦੀ ਗੱਲ ਸਾਹਮਣੇ ਆਉਂਦੀ ਸੀ। ਕਿਸੇ ਨਾ ਕਿਸੇ ਤਰੀਕੇ ਉਹ ਜਾਂਚ ਜਾਂ ਕਾਰਵਾਈਆਂ ਉੱਤੇ ਪ੍ਰਭਾਵ ਅਜਿਹਾ ਜ਼ਰੂਰ ਪਾਉਂਦੇ ਸੀ ਕਿ ਨਸ਼ਾ ਵੇਚਣ ਵਾਲੇ ਤਾਂ ਹਲੇ ਥਾਣੇ ਦੇ ਵਿੱਚ ਦੇ ਕੇ ਹੀ ਆਉਂਦੇ ਸੀ ਪਿੰਡ ਵਾਲੇ, ਤਾਂ ਉਹ ਆਪ ਪਿੰਡ ਬਾਅਦ ਚ ਪਹੁੰਚਦੇ ਸੀ ਤੇ ਨਸ਼ਾ ਵੇਚਣ ਵਾਲੇ ਪਹਿਲਾਂ ਪਹੁੰਚ ਜਾਂਦੇ ਸੀ। ਇਹ ਕਹਿਣਾ ਸੀ ਸੀਐਮ ਮਾਨ ਦਾ, ਇਹ ਉਹਨਾਂ ਦੇ ਲਫ਼ਜ਼ ਸੀ। ਇਸ ਕਰਕੇ ਅਸੀਂ ਅਜਿਹੇ ਟਰਾਂਸਫਰ ਕੀਤੇ ਨੇ ਤਾਂ ਜੋ ਬਹੁਤੀ ਦੇਰ ਕੋਈ ਇੱਕ ਥਾਣੇ ਦੇ ਵਿੱਚ ਇੱਕ ਥਾਂ ਉੱਤੇ ਕੰਮ ਨਾ ਕਰੇ, ਆਪਣਾ ਉੱਥੇ ਕਿਸੇ ਤਰੀਕੇ ਦਾ ਪੱਖਪਾਤ ਨਾ ਕਰੇ। ਇਸ ਕਰਕੇ ਅਸੀਂ ਜਿਹੜੇ ਅਫਸਰਾਂ ਦੇ ਤਬਾਦਲੇ ਕੀਤੇ। ਪਰ ਹੁਣ ਪੰਜਾਬ ਦੇ DGP ਦਾ ਬਿਆਨ, ਗੌਰਵ ਯਾਦਵ ਨੇ ਇੱਕ ਇੰਟਰਵਿਊ ਦੇ ਦੌਰਾਨ ਟ੍ਰਿਬਿਊਨ ਦੇ ਨਾਲ, ਦਾ ਟ੍ਰਿਬਿਊਨ ਦੇ ਨਾਲ ਇੱਕ ਇੰਟਰਵਿਊ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਬੜੇ ਹੀ ਸਪਸ਼ਟ ਲਫ਼ਜ਼ਾਂ ਦੇ ਵਿੱਚ, ਬੜੀ ਹੀ ਤੈਸ਼ ਦੇ ਵਿੱਚ ਆ ਕੇ ਇਹ ਕਿਹਾ ਕਿ ਪੰਜਾਬ ਪੁਲਿਸ ਉੱਤੇ ਕੋਈ ਸਵਾਲ ਨਾ ਚੁੱਕੇ, ਪੰਜਾਬ ਪੁਲਿਸ ਉੱਤੇ ਕਿਸੇ ਤਰੀਕੇ ਦਾ ਕੋਈ ਦਾਗ ਨਾ ਲਾਓ, ਸਾਡੀ ਪੁਲਿਸ ਬਹੁਤ ਹੀ ਦਲੇਰ ਹੈ, ਬਹੁਤ ਹੀ ਇਮਾਨਦਾਰ ਹੈ ਤੇ ਮੈਂ ਉਹਨਾਂ ਦੇ ਮਗਰ ਖੜਦਾ, ਮੈਂ ਉਹਨਾਂ ਦਾ ਸਾਥ ਦਿੰਦਾ। ਅਜਿਹਾ ਕੋਈ ਵੀ ਦੋਸ਼ ਨਾ ਲਾਏ ਪੰਜਾਬ ਪੁਲਿਸ ਉੱਤੇ ਕਿ ਨਸ਼ੇ ਵਾਲੇ ਮਾਮਲੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਹੈ। ਅਸੀਂ ਤਾਂ ਇੱਕ ਰੂਟੀਨ ਐਕਸਰਸਾਈਜ਼ ਕੀਤੀ ਜਿਹੜੀ ਕਿ ਪਹਿਲੋਂ ਵੀ ਹੋਣੀ ਸੀ, ਦੋ ਹਜ਼ਾਰ ਵੀਹ ਦੀ ਪਲਾਨਡ ਸੀ, ਇਹ ਤਾਂ ਵਾਰ-ਵਾਰ ਦੇਰੀ ਹੁੰਦੀ ਗਈ। ਇਸ ਕਰਕੇ ਦੇਰੀ ਹੋਣ ਕਰਕੇ ਫਿਰ ਚੋਣ ਜਾਬਤਾ ਲੱਗ ਗਿਆ, ਹੋਰ ਦੇਰੀ ਹੋਈ ਤਾਂ ਅਸੀਂ ਦਸ ਹਜ਼ਾਰ ਪੁਲਿਸ ਵਾਲੇ ਦੀ ਬਦਲੀ ਸਾਨੂੰ ਇਕੱਠਿਆਂ ਇਸ ਤਰੀਕੇ ਕਰਨੀ ਪਈ, ਜੋ ਕਿ ਇੱਕ ਆਮ ਐਡਮਿਨਿਸਟ੍ਰੇਟਿਵ ਐਕਸਰਸਾਈਜ਼ ਸੀ। ਇਹ ਕਹਿਣਾ DGP ਗੌਰਵ ਯਾਦਵ ਦਾ। ਪਰ ਜਦੋਂ ਉਹਨਾਂ ਦਾ ਇਹ ਬਿਆਨ ਆਉਂਦਾ ਤਾਂ ਬਿਲਕੁਲ ਇਹ ਕਹਿਣਾ ਹੁਣ ਮੁਨਾਫਿਜ਼ ਹੋਏਗਾ ਕਿ ਉਹਨਾਂ ਦਾ ਇਸ ਬਿਆਨ ਤੋਂ ਇਹ ਮਤਲਬ, ਇਹ ਮਾਇਨੇ ਕੱਢੇ ਜਾ ਸਕਦੇ ਨੇ ਕਿ ਪੰਜਾਬ ਦੇ ਸੀਐਮ ਦਾ ਬਿਆਨ ਝੂਠਾ ਸੀ, ਜਾਂ ਫਿਰ ਇਹ ਕਹਿ ਲਈਏ ਕਿ DGP ਗੌਰਵ ਯਾਦਵ ਪੰਜਾਬ ਦੇ ਸੀਐਮ ਦੇ ਉਸ ਬਿਆਨ ਦੇ ਨਾਲ ਕੋਈ ਜਿਹੜਾ ਕੀ ਸਹਿਮਤੀ ਨਹੀਂ ਰੱਖਦੇ। ਕਿ ਇਹ ਬਿਆਨ ਫਿਰ ਉਹਨਾਂ ਦੇ ਕੋਲ ਬੈਠੀ ਤਾਂ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਵੀ ਕੰਟਰੋਵਰਸੀ ਬਹੁਤ ਹੋਈ ਸੀ ਕਿ ਪਿੱਛੇ ਆਮ ਆਦਮੀ ਪਾਰਟੀ ਦੇ ਹੋਰਡਿੰਗ ਲੱਗੇ ਨੇ ਤੇ DGP ਤਾਂ ਪੰਜਾਬ ਪੁਲਿਸ ਦੇ ਨੇ, ਆਮ ਆਦਮੀ ਪਾਰਟੀ ਦੇ ਨਹੀਂ। ਇਸ ਨੂੰ ਲੈ ਕੇ ਵੀ ਬਹੁਤ ਸਾਰੀ ਚਰਚਾ ਮੀਡੀਆ ਜਿਹੜਾ ਕੀ ਹੈ ਗਲਿਆਰਿਆਂ ਦੇ ਵਿੱਚ ਵੀ ਛਿੜੀ, ਸਿਆਸੀ ਗਲਿਆਰਿਆਂ ਦੇ ਵਿੱਚ ਵੀ ਇਸ ਨੂੰ ਲੈ ਕੇ ਗੱਲਬਾਤ ਹੋਈ। ਪਰ ਹੁਣ ਜੋ ਇਸ ਵੇਲੇ ਦੀ ਤੁਹਾਨੂੰ ਵੱਡੀ ਜਾਣਕਾਰੀ ਦੇ ਰਿਹਾ ਕਿ ਪੰਜਾਬ ਦੇ DGP ਨੇ ਪੰਜਾਬ ਦੇ ਮੁੱਖ ਮੰਤਰੀ ਦੇ ਬਿਆਨ ਨੂੰ ਬਿਲਕੁਲ ਗਲਤ ਠਹਿਰਾਇਆ। ਉਹਨਾਂ ਦਾ ਕਹਿਣਾ ਹੈ ਕਿ ਦਸ ਹਜ਼ਾਰ ਪੁਲਿਸ ਵਾਲੇ ਜਿਹੜੇ ਟਰਾਂਸਫਰ ਹੋਏ ਨੇ, ਉਹਨਾਂ ਦਾ ਨਸ਼ੇ ਦੇ ਮਾਮਲੇ ਦੇ ਨਾਲ ਬਿਲਕੁਲ ਵੀ ਲੈਣਾ ਦੇਣਾ ਨਹੀਂ। ਇੱਥੋਂ ਤੱਕ ਕਿ ਉਹ ਗੁੱਸੇ ਦੇ ਵਿੱਚ ਆਉਂਦੇ ਹੋਏ ਇੰਟਰਵਿਊ ਦੌਰਾਨ ਇਹ ਵੀ ਕਹਿੰਦੇ ਨਜ਼ਰ ਆਏ ਕਿ ਕੌਣ ਦੋਸ਼ ਲਾ ਰਿਹਾ, ਅਜਿਹੇ ਦੋਸ਼ ਅਸੀਂ ਨਹੀਂ ਸਹਾਂਗੇ, ਦੋਸ਼ ਨਾ ਲਾਓ। ਤਾਂ ਜਦੋਂ ਸਵਾਲ ਕੀਤਾ ਗਿਆ ਪੱਤਰਕਾਰਾਂ ਵੱਲੋਂ ਜਿਹੜੇ ਇੰਟਰਵਿਊ ਕਰ ਰਹੇ ਸੀ, ਤਾਂ ਉਹਨਾਂ ਦਾ ਜਦੋਂ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਜਿਹੜਾ ਆਮ ਆਦਮੀ ਪਾਰਟੀ ਦੇ ਬਿਆਨ ਆਏ ਨੇ ਜਾਂ ਸਿਆਸਤਦਾਨਾਂ ਦੇ ਬਿਆਨ ਆਏ ਨੇ, ਤੇ ਇਸ ਉੱਤੇ DGP ਬੋਲੇ ਕਿ ਸਿਆਸੀ ਪਾਰਟੀਆਂ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਉਹਨਾਂ ਦੇ ਜੋ ਬਿਆਨ ਨੇ ਉਹ ਜਾਣਨ, ਪਰ ਮੈਂ ਪੰਜਾਬ ਪੁਲਿਸ ਦਾ ਮੋਹਰੀ ਹੋਣ ਦੇ ਨਾਤੇ ਗੱਲ ਇਹ ਕਹਿ ਰਿਹਾ ਕਿ ਇਸ ਦਸ ਹਜ਼ਾਰ ਟਰਾਂਸਫਰ ਦਾ ਨਹੀਂ ਲੈਣਾ ਦੇਣਾ ਕੋਈ ਵੀ ਉਸ ਡਰੱਗ ਰੈਕਟ ਦੀ ਜਿਹੜੀ ਕਾਰਵਾਈਆਂ ਚੱਲ ਰਹੀਆਂ ਨੇ ਉਸ ਦੇ ਨਾਲ। ਇਹ ਸਿਰਫ ਇੱਕ ਐਡਮਿਨਿਸਟ੍ਰੇਟਿਵ, ਇੱਕ ਆਮ ਐਕਸਰਸਾਈਜ਼ ਸੀ ਜੋ ਕਿ ਹੋਣੀ ਹੀ ਸੀ। ਇਹ ਤਾਂ ਪੰਜਾਬ ਪੁਲਿਸ ਦੀ ਜਿਹੜੇ ਰੂਲਸ ਨੇ ਉਹੀ ਕਹਿੰਦੇ ਨੇ, ਪ੍ਰੋਸੀਜਰ ਹੀ ਇਹ ਕਹਿੰਦਾ। ਇਸ ਨੂੰ ਲੈ ਕੇ ਹੁਣ ਫਿਰ ਤੋਂ ਸੀਐਮ ਮਾਨ ਇੱਕ ਵਾਰ ਜਾਂ ਕਹਿ ਲਈਏ ਕਿ ਉਹਨਾਂ ਦੀ ਬਿਆਨਬਾਜ਼ੀ ਜਿਹੜੀ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਕਟਘਰੇ ਦੇ ਵਿੱਚ ਖੜੀ ਹੁੰਦੀ ਨਜ਼ਰ ਆ ਰਹੀ ਹੈ। ਅੱਜ ਇੱਕ ਵਾਰ ਮੁੜ ਤੋਂ ਇੱਕ ਅਜਿਹੀ ਖਬਰ, ਇੱਕ ਅਜਿਹਾ ਖੁਲਾਸਾ ਲੈ ਕੇ ਹਾਜ਼ਰ ਹੋਇਆ ਜੋ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਨੂੰ ਕਟਘਰੇ ਦੇ ਵਿੱਚ ਖੜਾ ਕਰਦਾ ਹੈ, ਜਾਂ ਇਉਂ ਕਹਿ ਲਈਏ ਕਿ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਨੂੰ ਕਟਘਰੇ ਦੇ ਵਿੱਚ ਖੜਾ ਕਰਦਾ ਹੈ, ਕਿਉਂਕਿ ਇਸ ਸਰਕਾਰ ਨੂੰ ਵਾਰ-ਵਾਰ ਯੂ ਟਰਨ ਵਾਲੀ ਸਰਕਾਰ ਤਾਂ ਕਿਹਾ ਹੀ ਗਿਆ ਤੇ ਹੁਣ ਇੱਕ ਵਾਰ ਮੁੜ ਤੋਂ ਇੱਕ ਬਿਆਨ ਜਿਸ ਨੂੰ ਲੈ ਕੇ ਕੰਟਰੋਵਰਸੀ ਹੁੰਦੀ ਨਜ਼ਰ ਆ ਰਹੀ ਹੈ। ਬੀਤੇ ਦਿਨਾਂ ਦੇ ਵਿੱਚ ਦਸ ਹਜ਼ਾਰ ਪੰਜਾਬ ਪੁਲਿਸ ਦੇ ਜਿਹੜੇ ਕਾਮੇ ਨੇ ਉਹਨਾਂ ਦੇ ਤਬਾਦਲੇ ਕੀਤੇ ਗਏ, ਇੱਕ ਥਾਂ ਤੋਂ ਦੂਜੀ ਥਾਂ ਸ਼ਿਫਟ ਕੀਤਾ ਗਿਆ, ਜਿਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ ਸੀ ਤੇ ਸੀਐਮ ਮਾਨ ਨੇ ਪੰਜਾਬ ਦੇ DGP ਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਦਸ ਹਜ਼ਾਰ ਪੁਲਿਸ ਵਾਲਾ ਅਸੀਂ ਇਸ ਕਰਕੇ ਬਦਲੀ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਜੋ ਨਸ਼ੇ ਦਾ ਰੈਕਟ ਹੈ, ਕਿਤੇ ਨਾ ਕਿਤੇ ਉਸ ਦੇ ਵਿੱਚ ਕੁਝ ਕੁ ਪੁਲਿਸ ਵਾਲਿਆਂ ਦੀ ਸ਼ਮੂਲੀਅਤ ਦੀ ਗੱਲ ਸਾਹਮਣੇ ਆਉਂਦੀ ਸੀ, ਜਾਂ ਕਹਿ ਲਈਏ ਉਹਨਾਂ ਦੀ ਕਾਰਵਾਈਆਂ 'ਚ ਕਮੀ ਦੀ ਗੱਲ ਸਾਹਮਣੇ ਆਉਂਦੀ ਸੀ। ਕਿਸੇ ਨਾ ਕਿਸੇ ਤਰੀਕੇ ਉਹ ਜਾਂਚ ਜਾਂ ਕਾਰਵਾਈਆਂ ਉੱਤੇ ਪ੍ਰਭਾਵ ਅਜਿਹਾ ਜ਼ਰੂਰ ਪਾਉਂਦੇ ਸੀ ਕਿ ਨਸ਼ਾ ਵੇਚਣ ਵਾਲੇ ਤਾਂ ਹਾਲੇ ਥਾਣੇ ਦੇ ਵਿੱਚ ਦੇ ਕੇ ਹੀ ਆਉਂਦੇ ਸੀ ਪਿੰਡ ਵਾਲੇ, ਤਾਂ ਉਹ ਆਪ ਪਿੰਡ ਬਾਅਦ ਚ ਪਹੁੰਚਦੇ ਸੀ ਤੇ ਨਸ਼ਾ ਵੇਚਣ ਵਾਲੇ ਪਹਿਲਾਂ ਪਹੁੰਚ ਜਾਂਦੇ ਸੀ। ਇਹ ਕਹਿਣਾ ਸੀ ਸੀਐਮ ਮਾਨ ਦਾ, ਇਹ ਉਹਨਾਂ ਦੇ ਲਫ਼ਜ਼ ਸੀ। ਇਸ ਕਰਕੇ ਅਸੀਂ ਅਜਿਹੇ ਟਰਾਂਸਫਰ ਕੀਤੇ ਨੇ ਤਾਂ ਜੋ ਬਹੁਤੀ ਦੇਰ ਕੋਈ ਇੱਕ ਥਾਣੇ ਦੇ ਵਿੱਚ ਇੱਕ ਥਾਂ ਉੱਤੇ ਕੰਮ ਨਾ ਕਰੇ, ਆਪਣਾ ਉੱਥੇ ਕਿਸੇ ਤਰੀਕੇ ਦਾ ਪੱਖਪਾਤ ਨਾ ਕਰੇ, ਇਸ ਕਰਕੇ ਅਸੀਂ ਜਿਹੜੇ ਅਫਸਰਾਂ ਦੇ ਤਬਾਦਲੇ ਕੀਤੇ। ਪਰ ਹੁਣ ਪੰਜਾਬ ਦੇ DGP ਦਾ ਬਿਆਨ, ਗੌਰਵ ਯਾਦਵ ਨੇ ਇੱਕ ਇੰਟਰਵਿਊ ਦੇ ਦੌਰਾਨ ਟ੍ਰਿਬਿਊਨ ਦੇ ਨਾਲ, ਦਾ ਟ੍ਰਿਬਿਊਨ ਦੇ ਨਾਲ ਇੱਕ ਇੰਟਰਵਿਊ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਬੜੇ ਹੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਬੜੀ ਹੀ ਤੈਸ਼ ਦੇ ਵਿੱਚ ਆ ਕੇ ਇਹ ਕਿਹਾ ਕਿ ਪੰਜਾਬ ਪੁਲਿਸ ਉੱਤੇ ਕੋਈ ਸਵਾਲ ਨਾ ਚੁੱਕੇ, ਪੰਜਾਬ ਪੁਲਿਸ ਉੱਤੇ ਕਿਸੇ ਤਰੀਕੇ ਦਾ ਕੋਈ ਦਾਗ ਨਾ ਲਾਓ, ਸਾਡੀ ਪੁਲਿਸ ਬਹੁਤ ਹੀ ਦਲੇਰ ਹੈ, ਬਹੁਤ ਹੀ ਇਮਾਨਦਾਰ ਹੈ ਤੇ ਮੈਂ ਉਹਨਾਂ ਦੇ ਮਗਰ ਖੜਦਾ, ਮੈਂ ਉਹਨਾਂ ਦਾ ਸਾਥ ਦਿੰਦਾ। ਅਜਿਹਾ ਕੋਈ ਵੀ ਦੋਸ਼ ਨਾ ਲਾਏ ਪੰਜਾਬ ਪੁਲਿਸ ਉੱਤੇ ਕਿ ਨਸ਼ੇ ਵਾਲੇ ਮਾਮਲੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਹੈ। ਅਸੀਂ ਤਾਂ ਇੱਕ ਰੂਟੀਨ ਐਕਸਰਸਾਈਜ਼ ਕੀਤੀ ਜਿਹੜੀ ਕਿ ਪਹਿਲੋਂ ਵੀ ਹੋਣੀ ਸੀ, ਦੋ ਹਜ਼ਾਰ ਵੀਹ ਦੀ ਪਲੈਨਡ ਸੀ, ਇਹ ਤਾਂ ਵਾਰ-ਵਾਰ ਦੇਰੀ ਹੁੰਦੀ ਗਈ, ਇਸ ਕਰਕੇ ਦੇਰੀ ਹੋਣ ਕਰਕੇ ਫਿਰ ਚੋਣ ਜਾਬਤਾ ਲੱਗ ਗਿਆ, ਹੋਰ ਦੇਰੀ ਹੋਈ ਤਾਂ ਅਸੀਂ ਦਸ ਹਜ਼ਾਰ ਪੁਲਿਸ ਵਾਲੇ ਦੀ ਬਦਲੀ ਸਾਨੂੰ ਇਕੱਠਿਆਂ ਇਸ ਤਰੀਕੇ ਕਰਨੀ ਪਈ, ਜੋ ਕਿ ਇੱਕ ਆਮ ਐਡਮਿਨਿਸਟ੍ਰੇਟਿਵ ਐਕਸਰਸਾਈਜ਼ ਸੀ। ਇਹ ਕਹਿਣਾ DGP ਗੌਰਵ ਯਾਦਵ ਦਾ। ਪਰ ਜਦੋਂ ਉਹਨਾਂ ਦਾ ਇਹ ਬਿਆਨ ਆਉਂਦਾ ਤਾਂ ਬਿਲਕੁਲ ਇਹ ਕਹਿਣਾ ਹੁਣ ਮੁਨਾਫਿਜ਼ ਹੋਏਗਾ ਕਿ ਉਹਨਾਂ ਦਾ ਇਸ ਬਿਆਨ ਤੋਂ ਇਹ ਮਤਲਬ, ਇਹ ਮਾਇਨੇ ਕੱਢੇ ਜਾ ਸਕਦੇ ਨੇ ਕਿ ਪੰਜਾਬ ਦੇ ਸੀਐਮ ਦਾ ਬਿਆਨ ਝੂਠਾ ਸੀ, ਜਾਂ ਫਿਰ ਇਹ ਕਹਿ ਲਈਏ ਕਿ DGP ਗੌਰਵ ਯਾਦਵ ਪੰਜਾਬ ਦੇ ਸੀਐਮ ਦੇ ਉਸ ਬਿਆਨ ਦੇ ਨਾਲ ਕੋਈ ਜਿਹੜਾ ਕੀ ਹੈ ਸਹਿਮਤੀ ਨਹੀਂ ਰੱਖਦੇ। ਕੀ ਇਹ ਬਿਆਨ ਫਿਰ ਉਹਨਾਂ ਦੇ ਕੋਲ ਬੈਠੀ ਤਾਂ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਵੀ ਕੰਟਰੋਵਰਸੀ ਬਹੁਤ ਹੋਈ ਸੀ ਕਿ ਪਿੱਛੇ ਆਮ ਆਦਮੀ ਪਾਰਟੀ ਦੇ ਹੋਰਡਿੰਗ ਲੱਗੇ ਨੇ ਤੇ DGP ਤਾਂ ਪੰਜਾਬ ਪੁਲਿਸ ਦੇ ਨੇ, ਆਮ ਆਦਮੀ ਪਾਰਟੀ ਦੇ ਨਹੀਂ। ਇਸ ਨੂੰ ਲੈ ਕੇ ਵੀ ਬਹੁਤ ਸਾਰੀ ਚਰਚਾ ਮੀਡੀਆ ਜਿਹੜਾ ਕੀ ਹੈ ਗਲਿਆਰਿਆਂ ਦੇ ਵਿੱਚ ਵੀ ਛਿੜੀ, ਸਿਆਸੀ ਗਲਿਆਰਿਆਂ ਦੇ ਵਿੱਚ ਵੀ ਇਸ ਨੂੰ ਲੈ ਕੇ ਗੱਲਬਾਤ ਹੋਈ। ਪਰ ਹੁਣ ਜੋ ਇਸ ਵੇਲੇ ਦੀ ਤੁਹਾਨੂੰ ਵੱਡੀ ਜਾਣਕਾਰੀ ਦੇ ਰਿਹਾ ਕਿ ਪੰਜਾਬ ਦੇ DGP ਨੇ ਪੰਜਾਬ ਦੇ ਮੁੱਖ ਮੰਤਰੀ ਦੇ ਬਿਆਨ ਨੂੰ ਬਿਲਕੁਲ ਗਲਤ ਠਹਿਰਾਇਆ। ਉਹਨਾਂ ਦਾ ਕਹਿਣਾ ਹੈ ਕਿ ਦਸ ਹਜ਼ਾਰ ਪੁਲਿਸ ਵਾਲੇ ਜਿਹੜੇ ਟਰਾਂਸਫਰ ਹੋਏ ਨੇ, ਉਹਨਾਂ ਦਾ ਨਸ਼ੇ ਦੇ ਮਾਮਲੇ ਦੇ ਨਾਲ ਬਿਲਕੁਲ ਵੀ ਲੈਣਾ ਦੇਣਾ ਨਹੀਂ। ਇੱਥੋਂ ਤੱਕ ਕਿ ਉਹ ਗੁੱਸੇ ਦੇ ਵਿੱਚ ਆਉਂਦੇ ਹੋਏ ਇੰਟਰਵਿਊ ਦੌਰਾਨ ਇਹ ਵੀ ਕਹਿੰਦੇ ਨਜ਼ਰ ਆਏ ਕਿ ਕੌਣ ਦੋਸ਼ ਲਾ ਰਿਹਾ, ਅਜਿਹੇ ਦੋਸ਼ ਅਸੀਂ ਨਹੀਂ ਸਹਾਂਗੇ, ਦੋਸ਼ ਨਾ ਲਾਓ। ਤਾਂ ਜਦੋਂ ਸਵਾਲ ਕੀਤਾ ਗਿਆ ਪੱਤਰਕਾਰਾਂ ਵੱਲੋਂ ਜਿਹੜੇ ਇੰਟਰਵਿਊ ਕਰ ਰਹੇ ਸੀ, ਤਾਂ ਉਹਨਾਂ ਦਾ ਜਦੋਂ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਜਿਹੜਾ ਆਮ ਆਦਮੀ ਪਾਰਟੀ ਦੇ ਬਿਆਨ ਆਏ ਨੇ ਜਾਂ ਸਿਆਸਤਦਾਨਾਂ ਦੇ ਬਿਆਨ ਆਏ ਨੇ, ਤੇ ਇਸ ਉੱਤੇ DGP ਬੋਲੇ ਕਿ ਸਿਆਸੀ ਪਾਰਟੀਆਂ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਉਹਨਾਂ ਦੇ ਜੋ ਬਿਆਨ ਨੇ ਉਹ ਜਾਣਨ, ਪਰ ਮੈਂ ਪੰਜਾਬ ਪੁਲਿਸ ਦਾ ਮੋਹਰੀ ਹੋਣ ਦੇ ਨਾਤੇ ਗੱਲ ਇਹ ਕਹਿ ਰਿਹਾ ਕਿ ਇਸ ਦਸ ਹਜ਼ਾਰ ਟਰਾਂਸਫਰ ਦਾ ਨਹੀਂ ਲੈਣਾ ਦੇਣਾ ਕੋਈ ਵੀ ਉਸ ਡਰੱਗ ਰੈਕੇਟ।